ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਮੈਂ ਹਰਭਜਨ ਸੁਮਨ, ਅੰਬੇਡਕਰ ਸੈਨਾ ਮੂਲ ਨਿਵਾਸੀ। ਅੱਜ WhatsApp, Facebook ਤੇ ਜ਼ਿਲ੍ਹਾ ਜਲੰਧਰ, ਫਗਵਾੜਾ, ਤਹਿਸੀਲ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮੂਰਤੀ ਤੇ ਖਾਲਿਸਤਾਨੀਆਂ ਵੱਲੋਂ ਕੁਝ ਨਾਅਰੇ ਲਿਖੇ ਗਏ, ਜਿਸ ਦੇ ਸਮਰਥਨ ਦੇ ਵਿੱਚ ਖਾਲਿਸਤਾਨੀ ਕਹਾਉਣ ਵਾਲਾ ਪੰਨੂ ਆਇਆ ਅਤੇ ਉਸਨੇ ਕਿਹਾ ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਰਾਖਸ਼ ਦੀਆਂ ਸਾਰੇ ਪੰਜਾਬ ਚੋਂ ਮੂਰਤੀਆਂ ਲਾਹ ਦਿਓ, ਉਖਾੜ ਦਿਓ। ਮੈਂ ਦੱਸਣਾ ਚਾਹੁੰਦਾ ਪੰਨੂ ਨੂੰ ਤੇ ਨਾਲ ਉਹਨਾਂ ਦੇ ਸਮਰਥਕਾਂ ਨੂੰ, ਜਿਹੜੇ ਥੋੜ੍ਹੇ ਜਿਹੇ ਹੈਗੇ ਆ, ਬਹੁਤ ਗਿਣਤੀ ਨਹੀਂ ਹੈ, ਕਿਉਂਕਿ ਬਹੁਤ ਗਿਣਤੀ ਸਿੱਖ ਜਿਹੜਾ ਉਹ ਭਾਈਚਾਰੇ 'ਚ ਵਿਸ਼ਵਾਸ ਕਰਦਾ ਹੈ, ਕਿ ਜਿਹੜੇ ਆਰਟੀਕਲ ਦਾ ਪੱਚੀ ਬੀ ਦੀ ਤੁਸੀਂ ਪੱਚੀ ਦੀ ਗੱਲ ਕਰਦੇ ਹੋ ਆਰਟੀਕਲ ਦੀ, ਉਹਦੇ ਕਲੋਜ਼ੀਅਮ ਉਹਦੇ ਕਲੋਜ਼ ਜਿਹੜਾ ਆਰਟੀਕਲ ਪੱਚੀ ਦਾ, ਉਹਦੇ ਤਹਿਤ ਹੀ ਤੁਹਾਨੂੰ ਸਿੱਖ ਭਾਈਚਾਰੇ ਨੂੰ ਕਿਰਪਾਨ ਰੱਖਣ ਦਾ ਅਧਿਕਾਰ ਹੈ, ਆਪਣੇ ਧਰਮ ਦੇ ਸੰਸਕਾਰ ਜੋ ਵੀ ਰੂਲ ਫੋਲੋ ਕਰਨ ਦਾ ਅਧਿਕਾਰ ਹੈ, ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਹੈ। ਔਰ ਉਸ ਆਰਟੀਕਲ ਦੇ ਤਹਿਤ ਹੀ ਅਗਰ ਲਿਖਿਆ ਵਾ ਕਿ ਅਗਰ ਕਿਸੇ ਨੂੰ ਮੰਦਰ ਜਾਣ ਤੋਂ ਰੋਕਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਅਤੇ ਅਦਰ ਹੋਰ ਧਰਮਾਂ ਦੇ ਜਿੱਦਾਂ ਸਿੱਖ ਜਾਂ ਹੋਰ ਅਗਰ ਹੋਰ ਕਿਤੇ ਵੀ ਕਿਸੇ ਹੋਰ ਨੂੰ ਵੀ ਜਾਣ ਤੋਂ ਰੋਕਿਆ ਜਾਂਦਾ ਹੈ, ਉਸ 'ਤੇ ਵੀ ਕਾਰਵਾਈ ਹੋਵੇਗੀ। ਮਤਲਬ ਸਾਨੂੰ ਵੀ ਉਹ ਅਧਿਕਾਰ ਮਿਲਦੇ ਆ, ਕਿਉਂਕਿ ਸਾਡਾ ਹੀ ਇਹ ਸਥਾਨਾਂ 'ਤੇ ਜਾਣਾ ਮਨ੍ਹਾ ਸੀਗਾ। ਅੱਜ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਬੋਲਦੇ ਹੋ, ਮਗਰ ਸਾਡਾ ਖਿਲਾਫ ਸਾਡਾ ਤਾਂ ਸਮਾਜ ਕਦੀ ਭਿੰਡਰਾਂਵਾਲੇ ਦੇ ਖਿਲਾਫ ਨਹੀਂ ਬੋਲਿਆ, ਸਾਡਾ ਸਮਾਜ ਤਾਂ ਕਦੀ ਖਾਲਿਸਤਾਨ ਦੇ ਖਿਲਾਫ ਨਹੀਂ ਬੋਲਿਆ, ਅਤੇ ਜਿਹੜੇ ਜਥੇਬੰਦੀਆਂ ਤੁਹਾਡੇ ਖਿਲਾਫ ਬੋਲਦੀਆਂ, ਨਾ ਹੀ ਉਹਨਾਂ ਦਾ ਕਦੀ ਸਾਥ ਦਿੱਤਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਅਸੀਂ ਤੁਹਾਡੇ ਖਿਲਾਫ ਨਹੀਂ ਬੋਲਦੇ ਤਾਂ ਤੁਸੀਂ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਨਾ ਬੋਲੋ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੀ ਦਿੱਤਾ ਸਾਡੇ ਸਮਾਜ ਨੂੰ ਸਭ ਕੁਝ ਹੈ। ਅੱਜ ਅਸੀਂ ਜੋ ਵੀ ਸੁੱਖ ਦਾ ਸਾਹ ਮਾਣ ਰਹੇ ਹਾਂ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਕਰਕੇ ਹੀ ਹੈ। ਅਗਰ ਤੂੰ ਇਸ ਤਰ੍ਹਾਂ ਬੋਲੇਗਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਗਰ ਤੇਰੇ 'ਚ ਇੰਨਾ ਹੀ ਦਮ ਖਮ ਹੈ ਜਾਂ ਤੇਰੇ ਬੰਦਿਆਂ ਦੇ ਵਿੱਚ ਦਮ ਖਮ ਹੈ ਜਿਹੜੇ ਪੰਜਾਬ ਦੇ ਵਿੱਚ ਹਨ, ਉਹਨਾਂ ਨੂੰ ਇਹ ਗੱਲ ਦੱਸੋ ਕਿ ਕੋਈ ਟਾਈਮ ਸਮਾਂ ਦੱਸ ਕੇ ਆਓ ਕਿ ਅਸੀਂ ਤੁਹਾਡੀ ਮੂਰਤੀ ਤੇ ਆਹ ਲਿਖਣਾ ਤੇ ਇੱਧਰ ਨੂੰ ਲਿਖਣਾ, ਤੇ ਆਉਂਗੇ ਤੁਸੀਂ ਆਪਣੀ ਮਰਜ਼ੀ ਨਾਲ, ਜਾਓਗੇ ਤੁਸੀਂ ਸਾਡੇ ਸਮਾਜ ਦੀ ਮਰਜ਼ੀ ਨਾਲ, ਕਿਉਂਕਿ ਸਾਡਾ ਸਮਾਜ ਉਹ ਇੰਨੇ ਜੋਗਾ ਹੈਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਾਨ ਸਨਮਾਨ ਦੀ ਲੜਾਈ ਲੜ ਸਕੇ। ਸੋ ਜਿਹੜਾ ਤੁਸੀਂ ਗਲਤ ਇੰਟਰਪ੍ਰੀਟ ਕਰਦੇ ਹੋ ਸੰਵਿਧਾਨ ਦੀ ਧਾਰਾ ਦਾ, ਤੁਸੀਂ ਕੋਈ ਸਮਾਂ ਰੱਖੋ, ਵਕੀਲ ਸਾਡੇ ਵੀ ਆਉਣਗੇ, ਵਕੀਲ ਤੁਹਾਡੇ ਵੀ ਆਉਣਗੇ, ਤੇ ਉਸ ਧਾਰਾ ਦਾ ਇੰਟਰਪ੍ਰੀਟ ਕਰਨਗੇ ਕਿ ਬਾਬਾ ਸਾਹਿਬ ਅੰਬੇਡਕਰ ਨੇ ਕੀ ਗਲਤ ਲਿਖਿਆ। ਸੋ ਲੋਕਾਂ ਨੂੰ ਬੇਨਤੀ ਹੈ, ਉਹ ਸਮਾਜ ਨੂੰ, ਸਿੱਖ ਸਮਾਜ ਦੇ ਉਹਨਾਂ ਸਾਥੀਆਂ ਨੂੰ ਜਿਹੜੇ ਉਹਦੇ ਬਹਿਕਾਵੇ ਚ ਆਉਂਦੇ ਆ, ਕਿ ਤੁਸੀਂ ਉਹ ਧਾਰਾ ਪੜ੍ਹੀ ਆ ਜਿਹੜੀ ਪੱਚੀ ਬੀ ਆ? ਪਹਿਲਾਂ ਤੁਸੀਂ ਆਪ ਪੜ੍ਹੋ, ਫਿਰ ਉਹਦੀ ਅਗਲੀ ਗੱਲ ਕਰੋ। ਤੋਂ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ। ਜਿਹੜੇ ਭਰਾ ਮੇਰੇ ਸਿੱਖ ਇਹਦੀਆਂ ਗੱਲਾਂ ਚ ਆਉਂਦੇ, ਉਹਨਾਂ ਨੂੰ ਬੇਨਤੀ ਆ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੋ ਕਿ ਨਹੁੰ ਮਾਸ ਦਾ ਰਿਸ਼ਤਾ ਟੁੱਟੇ, ਕਿਉਂਕਿ ਸਿੱਖ ਸ਼ਡਿਊਲ ਕਾਸਟ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਤੇ ਸੰਵਿਧਾਨ ਨੂੰ ਪਹਿਲਾਂ ਪੜ੍ਹੋ, ਉਹਦੇ ਵਿੱਚ ਕੀ ਲਿਖਿਆ, ਕੀ ਨਹੀਂ ਲਿਖਿਆ। ਤੇ ਤੁਸੀਂ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਰਾਖਸ਼ ਦੱਸ ਰਹੇ ਹੋ। ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਰਾਖਸ਼ ਹੈ ਤੇ ਅਸੀਂ ਰਾਖਸ਼ ਦੇ ਪੁੱਤਰ ਰਾਖਸ਼ ਹਾਂ, ਤੇ ਤੈਨੂੰ ਰਾਖਸ਼ ਬੁੱਧੀ ਵੀ ਦਿਖਾਵਾਂਗੇ ਜਿੱਦਾਂ ਤੂੰ ਸਾਨੂੰ ਆਵੇਂਗਾ। ਜੇ ਤੇਰੇ ਚ ਇੰਨੇ ਦਮ ਆ, ਤੂੰ ਆਪ ਆ, ਆਪ ਆਪਣੇ ਹੱਥੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮੂਰਤੀ ਨੂੰ ਹੱਥ ਲਾ, ਫਿਰ ਤੈਨੂੰ ਪਤਾ ਲੱਗੇਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਿੰਨਾ ਕਰੰਟ ਮਾਰਦੇ ਆ। ਸੋ ਇਸ ਵਿਸ਼ੇ ਤੇ ਜਿਹੜੇ ਸਾਡੇ ਵਕੀਲ ਸਾਹਿਬਾਨ ਹੈ, ਉਹਨਾਂ ਨੂੰ ਵੱਧ ਤੋਂ ਵੱਧ ਬੋਲਣਾ ਚਾਹੀਦਾ, ਕਿਉਂਕਿ ਉਹ ਸੰਵਿਧਾਨ ਦੇ ਗਿਆਤਾ ਵਾ, ਕਾਨੂੰਨ ਦੇ ਗਿਆਤਾ। ਜਿਹੜੇ ਪੱਚੀ ਬੀ ਕਲੋਜ਼ ਦੀ ਗੱਲ ਕਰਦੇ ਆ, ਉਹਦੇ ਪ੍ਰਤੀ ਮੈਂ ਵੀ ਆਪਣੇ ਐਡਵੋਕੇਟ ਸੰਜੀਵ ਭੋਰਾ ਜੀ, ਚਰਨਜੀਤ ਪਵਾਰੀ ਜੀ, ਇੰਦਰਜੀਤ ਕਜ਼ਲਾ ਜੀ ਨਾਲ ਗੱਲ ਕੀਤੀ। ਉਹਨਾਂ ਨੇ ਖੁੱਲ੍ਹਾ ਕਿਹਾ ਕਿ ਜਿੱਥੇ ਮਰਜ਼ੀ ਇਹਨਾਂ ਦੇ ਕੋਈ ਸਾਥੀ ਆ ਜਾਣ, ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਕਿਉਂਕਿ ਇਹ ਧਾਰਾ ਕਿਤੇ ਨਹੀਂ ਲਿਖੀ ਕਿ ਹਿੰ ਸਿੱਖ ਹਿੰਦੂਆਂ ਦਾ ਅੰਗ ਹਨ। ਸੋ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਕੀਤੀ ਜਾਵੇ ਜਿਹਨਾਂ ਨਹੁੰ ਮਾਸ ਦਾ ਰਿਸ਼ਤਾ ਟੁੱਟੇ। ਅਸੀਂ ਪੰਨੂ ਨੂੰ ਚੈਲੰਜ ਕਰਦੇ ਹਾਂ ਕਿ ਤੂੰ ਦੱਸ ਕੇ ਆ, ਆਪਣੇ ਸਾਥੀਆਂ ਨੂੰ ਫੋਨ ਕਰਕੇ ਕਹਿ ਕੇ ਦੱਸ ਕੇ ਜਾਈਓ ਜਿੱਥੇ ਜਾਈਓ। ਸੋ ਅਸੀਂ ਇਸ ਦੀ ਨਿੰਦਿਆ ਕਰਦੇ ਹਾਂ ਤੇ ਆਸ ਕਰਦੇ ਕਿ ਭਾਈਚਾਰਕ ਸਾਂਝ ਕਾਇਮ ਰਹੇਗੀ, ਇਹਨਾਂ ਦੇ ਟੁੱਚੇ ਜਿਹੇ ਬੰਦਿਆਂ ਦੇ ਕਹਿਣ ਤੇ ਟੁੱਟੇਗੀ ਨਹੀਂ। ਤੁਸੀਂ ਖਾਲਿਸਤਾਨ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ, ਮਗਰ ਖਾਲਿਸਤਾਨੀ ਜਿਹੜੇ ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਆ, ਤੁਸੀਂ ਤਾਂ ਡਾਕਟਰ ਅੰਬੇਡਕਰ ਦੀਆਂ ਮੂਰਤੀਆਂ ਨਹੀਂ ਲੱਗਣ ਦਓਗੇ, ਤੁਸੀਂ ਤਾਂ ਡਾਕਟਰ ਅੰਬੇਡਕਰ ਦੀਆਂ ਕਿਤਾਬਾਂ ਨਹੀਂ ਛਪਣ ਦਓਗੇ, ਤੁਸੀਂ ਤਾਂ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨਹੀਂ ਫੈਲਣ ਦਓਗੇ। ਤੁਹਾਡੀ ਤਾਂ ਹੁਣੇ ਅਲਫਾਜ਼ ਦੱਸਦੇ ਆ ਕਿ ਤੁਸੀਂ ਡਾਕਟਰ ਅੰਬੇਡਕਰ ਤੋਂ ਕਿੰਨੀ ਨਫ਼ਰਤ ਕਰਦੇ ਹੋ, ਜਦ ਕਿ ਸਾਡਾ ਸਮਾਜ ਉਨੀ ਕਿਸੇ ਹੋਰ ਤੋਂ ਨਫ਼ਰਤ ਨਹੀਂ ਕਰਦਾ ਜਿੰਨੀ ਤੁਸੀਂ ਕਰਦੇ ਹੋ। ਜਿਹੜੇ ਤੁਹਾਡੇ ਸੰਘਰਸ਼ਸ਼ੀਲ ਯੋਧੇ ਹੋਏ, ਉਹਨਾਂ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਪਰ ਤੁਸੀਂ ਸਾਡੇ ਸੰਘਰਸ਼ੀਲ ਯੋਧਿਆਂ ਦਾ ਸਤਿਕਾਰ ਨਹੀਂ ਕਰਦੇ ਜਿਹੜੇ ਸਾਡੇ ਲਈ ਆਪਣਾ ਆਪ ਕੁਰਬਾਨ ਕਰ ਗਏ। ਅਸੀਂ ਆਪਣੇ ਪੈਰ ਸਰੀਰ ਦੀ ਚੰਮ ਦੀ ਜੁੱਤੀ ਬਣਾ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰਾਂ 'ਚ ਪਾ ਦਈਏ, ਤਾਂ ਵੀ ਨਹੀਂ ਅਸੀਂ ਉਹਦਾ ਕਰਜ਼ਾ ਉਤਾਰ ਸਕਦੇ ਸਦੀਆਂ ਤੱਕ। ਇਸ ਕਰਕੇ ਸਾਡਾ ਸਮਾਜ ਪੁਰਜੋਰ ਨਿੰਦਿਆ ਕਰਦਾ ਹੈ, ਅੰਬੇਡਕਰ ਸੈਨਾ ਪੁਰਜੋਰ ਦੇ ਇਹਦੇ ਬਿਆਨ ਦੀ ਨਿੰਦਿਆ ਕਰਦੀ ਹੈ ਅਤੇ ਵਿਰੋਧ ਕਰਦੀ ਹੈ ਪੰਨੂ ਦਾ। ਤੇ ਅੱਗੇ ਤੋਂ ਇੱਦਾਂ ਦਾ ਬਿਆਨ ਦੇਣ ਲੱਗੇ ਸੋਚ ਸਮਝ ਕੇ ਬੋਲੋ ਤਾਂ ਕਿ ਭਾਈਚਾਰਕ ਸਾਂਝ ਖਰਾਬ ਨਾ ਹੋਵੇ। ਬਾਬਾ ਸਾਹਿਬ ਅੰਬੇਡਕਰ ਜੀ, ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਇੱਦਾਂ ਦੇ ਕਈ ਟੁੱਚੇ ਆਏ ਤਾਂ ਕਈ ਗਏ। ਜੈ ਭੀਮ, ਜੈ ਭਾਰਤ।